ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸੋਰਠ ਮਹਲਾ ਪੰਜਵਾ। ਸੂਖ ਮੰਗਲ ਕਲਿਆਣ ਸਹਿਜ ਧੁਨ, ਪ੍ਰਭ ਕੇ ਚਰਨ ਨਿਹਾਰਿਆ। ਰਾਖਨ ਹਾਰੈ ਰਾਖਿਓ ਬਾਰਿਕ, ਸਤਿਗੁਰ ਤਾਪ ਉਤਾਰਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਪਿਆਰੀ ਗੁਰੂ ਸਵਾਰੀ ਸਤ ਸੰਗਤ ਜੀਓ, ਅੱਜ ਅੰਮ੍ਰਿਤ ਵੇਲੇ ਦੇ ਪਾਵਨ ਪਵਿੱਤਰ ਦੀਵਾਨਾਂ ਵਿੱਚ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਅਕਾਲ ਪੁਰਖ ਪਾਰਬ੍ਰਹਮ ਪਰਮੇਸ਼ਵਰ ਪਰਮਾਤਮਾ ਦੇ ਵੱਲੋਂ ਸਮੁੱਚੀ ਮਨੁੱਖਤਾ ਦੇ ਭਲੇ ਵਾਸਤੇ, ਕਲਿਆਣ ਵਾਸਤੇ ਗੁਰਸ਼ਬਦ ਰੂਪ ਦੇ ਵਿੱਚ ਜਿਸ ਪਾਵਨ ਪਵਿੱਤਰ ਸ੍ਰੀ ਹੁਕਮਨਾਮਾ ਸਾਹਿਬ ਜੀ ਦੀ ਬਖਸ਼ਿਸ਼ ਸਾਨੂੰ ਸਾਰਿਆਂ ਨੂੰ ਪ੍ਰਾਪਤ ਹੋਈ ਹੈ, ਇਹ ਪਾਵਨ ਸ਼ਬਦ ਰਾਗ ਸੋਰਠ ਦੇ ਵਿੱਚ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਉਚਾਰਨ ਕੀਤਾ ਹੋਇਆ ਪਾਵਨ ਸ਼ਬਦ ਹੈ। ਗੁਰਮੁਖ ਪਿਆਰਿਓ, ਇਸ ਪਾਵਨ ਪਵਿੱਤਰ ਸ਼ਬਦ ਦੀ ਕਥਾ ਵਿਚਾਰ ਗੁਰ ਪਰਮੇਸ਼ਰ ਦੀ ਕਿਰਪਾ ਸਦਕਾ ਆਪ ਸਰਬੱਤ ਸੰਗਤ ਆਪਣੇ ਆਪਣੇ ਨਿਵਾਸ ਅਸਥਾਨਾਂ ਤੇ ਆਨੰਦ ਪੂਰਵਕ ਸਰਵਣ ਕਰ ਰਹੇ ਹੋ। ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਨੇ ਇਸ ਪਾਵਨ ਸ਼ਬਦ ਵਿੱਚ ਬਚਨ ਕੀਤਾ ਸੂਖ, ਅਰਥਾਤ ਸੁਖ, ਫਿਰ ਮੰਗਲ, ਫਿਰ ਕਲਿਆਣ, ਫਿਰ ਸਹਿਜ ਧੁਨ। ਗੁਰਮੁਖ ਪਿਆਰਿਓ, ਦੇਖਣ ਨੂੰ, ਪੜ੍ਹਨ ਨੂੰ, ਸੁਣਨ ਨੂੰ ਇਹ ਅਲਫਾਜ਼ ਅਲੱਗ-ਅਲੱਗ ਨਜ਼ਰ ਆਉਂਦੇ ਆ। ਸੂਖ ਮੰਗਲ ਦੇ ਨਾਲੋਂ ਅਲੱਗ ਨਜ਼ਰ ਆਉਂਦਾ, ਕਲਿਆਣ ਸੂਖ ਤੇ ਮੰਗਲ ਦੇ ਨਾਲੋਂ ਅਲੱਗ ਨਜ਼ਰ ਆਉਂਦਾ, ਸਹਿਜ ਧੁਨ ਇਹ ਵੀ ਪਹਿਲੇ ਤਿੰਨਾਂ ਨਾਲੋਂ ਅਲੱਗ ਨਜ਼ਰ ਆਉਂਦਾ। ਪਰ ਜੇ ਅਸੀਂ ਸਿਧਾਂਤਕ ਨੁਕਤੇ ਤੇ ਵਿਚਾਰ ਕਰੀਏ, ਜੇ ਅਸੀਂ ਸਿਧਾਂਤਕ ਨੁਕਤੇ ਨੂੰ ਸਮਝਣ ਦੀ ਕੋਸ਼ਿਸ਼ ਕਰੀਏ, ਸਾਨੂੰ ਇਸ ਗੱਲ ਦਾ ਗਿਆਨ ਹੋਏਗਾ ਕਿ ਸੂਖ, ਮੰਗਲ, ਕਲਿਆਣ, ਸਹਿਜ ਧੁਨ ਇੱਕੋ ਹੀ ਅਵਸਥਾ ਦਾ ਨਾਮ ਹੈ, ਕੋਈ ਦੋ ਨਹੀਂ ਹੈਗੀਆਂ। ਆਪਾਂ ਇਹ ਨਹੀਂ ਕਹਿ ਸਕਦੇ ਕਿ ਸੂਖ ਅਲੱਗ ਹੈ, ਕਲਿਆਣ ਅਲੱਗ ਹੈ, ਸਹਿਜ, ਮੰਗਲ, ਧੁਨ ਅਲੱਗ ਹੈ, ਇੱਕੋ ਹੀ ਨੇਗੀਆਂ। ਮੰਗਲ ਦਾ ਮਤਲਬ ਹੁੰਦਾ ਹੈ ਖੁਸ਼ੀਆਂ। ਜਿਵੇਂ ਆਪਾਂ ਕਹਿ ਦਿੰਦੇ ਕਿ ਫਲਾਣੇ ਦੇ ਘਰ ਦੇ ਵਿੱਚ ਮੰਗਲਾਚਾਰ ਹੋ ਰਿਹਾ ਹੈ, ਅਰਥਾਤ ਖੁਸ਼ੀਆਂ ਮਨਾਈਆਂ ਜਾ ਰਹੀਆਂ। ਕਾਹਦੇ ਵਾਸਤੇ ਮੰਗਲਾਚਾਰ ਹੋ ਰਿਹਾ? ਭਾਈ ਉਹਦੇ ਘਰ ਸੰਤਾਨ ਨੇ ਜਨਮ ਲਿਆ, ਜਾਂ ਉਹਦੇ ਘਰ ਵਿਆਹ ਹੈ, ਜਾਂ ਉਹਨੇ ਘਰ ਬਣਾਇਆ ਗਾ, ਕੋਈ ਐਸਾ ਖੁਸ਼ੀ ਦਾ ਕੋਈ ਪ੍ਰੋਗਰਾਮ ਹੈ ਜਿਹਦੇ ਕਾਰਨ ਮੰਗਲਾਚਾਰ ਹੋ ਰਿਹਾ। ਹੁਣ ਮੰਗਲ ਅਰਥਾਤ ਖੁਸ਼ੀ, ਖੁਸ਼ੀ ਵੀ ਤਾਂ ਉੱਥੇ ਆਏਗੀ ਨਾ ਜਿੱਥੇ ਸੁੱਖ ਹੋਏਗਾ। ਦੁੱਖ ਦੇ ਵਿੱਚ ਕਦੇ ਖੁਸ਼ੀ ਨਹੀਂ ਹੋ ਸਕਦੀ। ਗੁਸਤਾਖੀ ਮਾਫ ਕਰਨਾ, ਤੁਸੀਂ ਅਜਿਹਾ ਕਦੇ ਸੁਣਿਆ, ਪੜ੍ਹਿਆ ਜਾਂ ਤੁਸੀਂ ਅਜਿਹਾ ਦੇਖਿਆ ਨਹੀਂ ਹੋਏਗਾ ਜਿੱਥੇ ਮਰਗ ਹੋਵੇ, ਜਿੱਥੇ ਤਲਾਕ ਹੋ ਜਾਣ, ਜਿੱਥੇ ਨੁਕਸਾਨ ਹੋ ਜਾਣ, ਉੱਥੇ ਸੰਸਾਰੀ ਲੋਕ ਮੰਗਲਾਚਾਰ ਕਰਨ, ਐਸਾ ਨਹੀਂ ਹੁੰਦਾ। ਖੁਸ਼ੀਆਂ ਵੀ ਸਾਧ ਸੰਗਤ ਜੀ ਉੱਥੇ ਹੀ ਹੋਣਗੀਆਂ ਜਿੱਥੇ ਸਦਾ ਸੁੱਖ ਹੈ। ਦੁੱਖ ਦੇ ਵਿੱਚ ਖੁਸ਼ੀਆਂ ਨਹੀਂ ਹੋ ਸਕਦੀਆਂ। ਕਲਿਆਣ, ਜਿਵੇਂ ਕਹਿੰਦੇ ਭਾਈ ਤੇਰੀ ਕਲਿਆਣ ਹੋਵੇ, ਤੇਰਾ ਭਲਾ ਹੋਵੇ। ਹੁਣ ਭਲਾ ਕਦੀ ਵੀ ਦੁੱਖ ਦੇ ਵਿੱਚ ਨਹੀਂ ਹੁੰਦਾ। ਇੱਕ ਕੋਈ ਮਨੁੱਖ ਦੁਖੀ ਹੈ ਤੇ ਉਹਦਾ ਭਲਾ ਕਿਵੇਂ ਹੋ ਗਿਆ? ਹਾਂ, ਦੁਖੀ ਹੈ ਉਹਨੂੰ ਭਲੇ ਹੋਣ ਦਾ ਅਸ਼ੀਰਵਾਦ, ਉਹਦੇ ਪ੍ਰਤੀ ਅਰਦਾਸ ਕੀਤੀ ਜਾ ਸਕਦੀ ਹੈ, ਪਰ ਇਹ ਨਹੀਂ ਕਿਹਾ ਜਾ ਸਕਦਾ ਕਿ ਇਹ ਦੁੱਖ ਦੇ ਵਿੱਚ ਵੀ ਕਲਿਆਣਦਾਇਕ ਹੈ। ਉਹਦੇ ਲਈ ਵੀ ਸੁੱਖ ਚਾਹੀਦਾ। ਸਹਿਜ, ਸਹਿਜ ਦੀ ਅਵਸਥਾ ਜਿਹੜੀ ਹੈਗੀ ਇਹ ਵੀ ਸੁੱਖ ਤੋਂ ਬਿਨਾਂ ਪ੍ਰਾਪਤ ਨਹੀਂ ਹੋ ਸਕਦੀ। ਜਿਵੇਂ ਕਿਸੇ ਨੂੰ ਕੋਈ ਪੁੱਛੇ ਕਿ ਤੇਰੇ ਜੀਵਨ ਦੇ ਵਿੱਚ ਹੁਣ ਕੀ ਵਾਪਰ ਰਿਹਾ ਹੈਗਾ, ਕੀ ਚੱਲ ਰਿਹਾ ਹੈਗਾ, ਅਗਲਾ ਸੁਣਨ ਵਾਲਾ ਕਹੇਗਾ ਕਿ ਮੇਰੇ ਜੀਵਨ ਦੇ ਵਿੱਚ ਹੁਣ ਬਿਲਕੁਲ ਸਹਿਜ ਹੈ ਭਾਈ, ਮੇਰੇ ਜੀਵਨ ਦੇ ਵਿੱਚ ਉਤਾਰ ਚੜ੍ਹਾਅ ਖਤਮ ਹੋ ਗਏ ਨੇ, ਬਿਲਕੁਲ ਸਹਿਜ ਹੈ। ਹੁਣ ਬਿਲਕੁਲ ਸਹਿਜ ਸੁੱਖ ਤੋਂ ਬਿਨਾਂ ਤਾਂ ਪ੍ਰਾਪਤ ਹੀ ਨਹੀਂ ਹੋ ਸਕਦਾ ਗਾ। ਮਨੁੱਖ ਦੇ ਜੀਵਨ ਦੇ ਵਿੱਚ ਉਤਾਰ ਚੜ੍ਹਾਅ ਆਉਣ ਤੇ ਮਨੁੱਖ ਸਹਿਜ ਵਿੱਚ ਨਹੀਂ ਰਹਿ ਸਕਦਾ, ਗੁਸਤਾਖੀ ਮਾਫ ਕਰ ਦੇਣਾ। ਇਹਨਾਂ ਸਾਰਿਆਂ ਦਾ ਸੰਬੰਧ ਸੁੱਖ ਦੇ ਨਾਲ ਹੈ, ਸੁੱਖ ਦਾ ਸੰਬੰਧ ਇਹਨਾਂ ਦੇ ਨਾਲ ਹੈ। ਅੱਖਰੀ ਭੇਦ ਹੈ, ਵਾਸਤਵਿਕ ਭੇਦ ਨਹੀਂ ਜੇ ਹੈਗਾ। ਮਨੁੱਖ ਸੁੱਖ ਚਾਹੁੰਦਾ ਹੈ, ਪਰ ਇਹ ਜਿਹੜਾ ਸੁੱਖ ਚਾਹੁੰਦਾ ਸਾਧ ਸੰਗਤ ਜੀ, ਇੱਕ ਦੋ ਮਿੰਟ, ਇੱਕ ਦੋ ਘੰਟੇ, ਇੱਕ ਦੋ ਪਹਿਰ ਜਾਂ ਇੱਕ ਦੋ ਦਿਨ ਲਈ ਨਹੀਂ ਚਾਹੁੰਦਾ। ਕੋਈ ਮਨੁੱਖ ਇਹ ਨਹੀਂ ਕਹੇਗਾ ਕਿ ਮੈਨੂੰ ਇੱਕ ਹਫ਼ਤਾ ਸੁੱਖ ਦੇ ਦਿਓ, ਬਾਅਦ ਵਿੱਚ ਦੁੱਖ ਦੇ ਦਿਆ ਜੇ। ਕੋਈ ਵੀ ਮਨੁੱਖ ਇਹ ਨਹੀਂ ਕਹੇਗਾ ਕਿ ਮੈਨੂੰ ਤੁਸੀਂ ਮਹੀਨਾ ਕੁ ਸੁੱਖ ਦੇ ਦਿਓ, ਫਿਰ ਭਾਵੇਂ ਤੁਸੀਂ ਸਾਰੀ ਉਮਰ ਮੈਨੂੰ ਦੁੱਖ ਦੇ ਦਿਓ। ਇੱਕ ਸਾਲ ਸੁੱਖ ਦੇ ਦਿਓ, ਬਾਕੀ ਸਾਰੀ ਉਮਰ ਦੁੱਖ ਦੇ ਦਿਓ, ਕੋਈ ਨਹੀਂ ਕਹੇਗਾ। ਹਰ ਕੋਈ ਇਹ ਕਹੇਗਾ ਕਿ ਮੈਨੂੰ ਸੁੱਖ ਚਾਹੀਦਾ, ਉਹ ਸੁੱਖ ਚਾਹੀਦਾ ਜਿਹਦੇ ਵਿੱਚ ਕਲਿਆਣ ਹੀ ਕਲਿਆਣ ਹੋਵੇ, ਜਿਹਦੇ ਵਿੱਚ ਮੰਗਲਾਚਾਰ ਹੋਵੇ, ਜਿਹਦੇ ਵਿੱਚ ਉਤਾਰ ਚੜ੍ਹਾਅ ਨਾ ਹੋਵੇ, ਸਹਿਜ ਹੋਵੇ। ਉਹ ਕਿਹੜਾ ਸੁੱਖ ਹੈ? ਉਹ ਸਾਧ ਸੰਗਤ ਜੀ ਸਦਾ ਸੁੱਖ ਹੈ। ਮੈਨੂੰ ਉਹ ਸੁੱਖ ਨਹੀਂ ਚਾਹੀਦਾ ਜਿਹਦਾ ਇੱਕ ਕਦਮ ਸੁੱਖ ਹੈ ਤੇ ਦੂਜਾ ਕਦਮ ਦੁੱਖ ਹੈ, ਇੱਕ ਕਦਮ ਖੁਸ਼ੀਆਂ ਨੇ ਤੇ ਦੂਜਾ ਕਦਮ ਗਮੀਆਂ ਨੇ। ਮੈਨੂੰ ਉਹ ਸੁੱਖ ਨਹੀਂ ਚਾਹੀਦਾ। ਹਰ ਕੋਈ ਮਨੁੱਖ ਸੁੱਖ ਚਾਹੀਦਾ, ਪਰਮਾਨੈਂਟ ਸੁੱਖ ਮੰਗਦਾ ਗਾ। ਇਹ ਸਾਧ ਸੰਗਤ ਜੀ ਸੁੱਖ ਮੰਗਦਾ ਕਿਉਂ ਹੈਗਾ? ਕਿਉਂਕਿ ਸੁੱਖ ਉਹ ਹੀ ਮੰਗ ਸਕਦਾ ਹੈ ਜਿਹਨੇ ਸੁੱਖ ਨੂੰ ਕਦੇ ਪਹਿਲਾਂ ਮਹਿਸੂਸ ਕੀਤਾ ਹੋਵੇ, ਜਿਹਨੂੰ ਸੁੱਖ ਦਾ ਪਹਿਲਾਂ ਕਦੇ ਅਹਿਸਾਸ ਹੋਇਆ ਹੋਵੇ। ਜਿਹਨੂੰ ਕਦੇ ਸੁੱਖ ਦਾ ਅਹਿਸਾਸ ਹੀ ਨਹੀਂ ਹੋਇਆ, ਜਿਹਨੂੰ ਕਦੇ ਸੁੱਖ ਮਾਣਿਆ ਹੀ ਨਾ ਹੋਵੇ, ਉਹ ਬੰਦਾ ਸੁੱਖ ਦੀ ਇੱਛਾ ਕਿਵੇਂ ਕਰੇਗਾ? ਹੁਣ ਵਿਦੇਸ਼ ਦੇ ਵਿੱਚ ਕੋਈ ਫਲ ਹੈ, ਬਹੁਤ ਸੋਹਣਾ ਹੈ, ਸੁੰਦਰ ਹੈ ਤੇ ਬਹੁਤ ਹੀ ਸਵਾਦਿਸ਼ਟ ਹੈ। ਉੱਥੇ ਦੇ ਰਹਿਣ ਵਾਲੇ ਲੋਕੀ ਉਸ ਫਲ ਨੂੰ ਖਾਂਦੇ ਆ, ਛਕਦੇ ਹੈਗੇ, ਪਰ ਅਸੀਂ ਉਸ ਫਲ ਨੂੰ ਕਿਵੇਂ ਪ੍ਰਾਪਤ ਕਰਨ ਦੀ ਇੱਛਾ ਰੱਖ ਸਕਦੇ ਹਾਂ? ਕਿਉਂਕਿ ਅਸੀਂ ਕਦੇ ਉਹਦੇ ਬਾਰੇ ਸੁਣਿਆ ਹੀ ਨਹੀਂ, ਕਦੀ ਉਹ ਸੁੱਖ ਦੇ ਬਾਰੇ ਸਾਨੂੰ ਪਤਾ ਹੀ ਨਹੀਂ ਹੈਗਾ, ਕਿ ਅਸੀਂ ਕਦੀ ਉਸ ਫਲ ਨੂੰ ਖਾਧਾ ਹੀ ਨਹੀਂ ਹੈਗਾ। ਜਿਸ ਫਲ ਨੂੰ ਅਸੀਂ ਖਾਧਾ ਨਹੀਂ ਹੈਗਾ, ਜਿਸ ਫਲ ਨੂੰ ਅਸੀਂ ਦੇਖਿਆ ਨਹੀਂ ਹੈਗਾ, ਜਿਸ ਫਲ ਬਾਰੇ ਪੜ੍ਹਿਆ ਸੁਣਿਆ ਨਹੀਂ, ਉਹਦੀ ਪ੍ਰਾਪਤੀ ਦੀ ਇੱਛਾ ਸਾਡੇ ਮਨ 'ਚ ਕਿਵੇਂ ਆ ਸਕਦੀ ਹੈ? ਆ ਹੀ ਨਹੀਂ ਸਕਦੀ, ਬਿਲਕੁਲ ਨਹੀਂ ਆ ਸਕਦੀ। ਗੁਰਮੁਖ ਪਿਆਰਿਓ, ਜ਼ਿਆਦਾਤਰ ਲੋਕਾਂ ਦੇ ਮਨ ਦੇ ਵਿੱਚ ਇੱਛਾ ਕੀ ਹੈ? ਮਾਫ ਕਰਨਾ, ਕੈਨੇਡਾ ਚਲੇ ਜਾਈਏ, ਅਮਰੀਕਾ ਚਲੇ ਜਾਈਏ, ਇੰਗਲੈਂਡ ਚਲੇ ਜਾਈਏ, ਫਰਾਂਸ ਚਲੇ ਜਾਈਏ, ਨਿਊਜ਼ੀਲੈਂਡ, ਆਸਟ੍ਰੇਲੀਆ ਇਤਿਆਦਿਕ ਅਜਿਹੇ ਮੁਲਕ। ਬੰਦਾ ਉਹਨਾਂ ਮੁਲਕਾਂ ਦੇ ਵਿੱਚ ਜਾ ਕੇ ਰਹਿਣਾ, ਕਮਾਉਣਾ ਪਸੰਦ ਕਰਦਾ ਹੈ ਜਿਨ੍ਹਾਂ ਮੁਲਕਾਂ ਦੇ ਬਾਰੇ ਉਹਨੇ ਸੁਣਿਆ ਗਾ ਕਿ ਇੱਥੇ ਜਾਵਾਂਗੇ, ਮਿਹਨਤ ਕਰਦੇ ਹਾਂ, ਪਰ ਮਿਹਨਤ ਤੋਂ ਜ਼ਿਆਦਾ ਮਿਹਨਤ ਪੱਲੇ ਪੈਂਦੀ, ਪੈਸਾ ਬਣ ਜਾਂਦਾ ਹੈ। ਸੰਸਾਰ ਦੇ ਵਿੱਚ ਇਹੀ ਪੰਜ ਸੱਤ ਜਾਂ ਅੱਠ ਦਸ ਮੁਲਕ ਤਾਂ ਹੈ ਨਹੀਂ ਗੇ। ਸੰਸਾਰ ਦੇ ਵਿੱਚ ਤਕਰੀਬਨ ਤਕਰੀਬਨ ਪੌਣੇ ਦੋ ਸੌ ਦੇ ਆਸ-ਪਾਸ ਮੁਲਕ ਨੇਗੇ। ਹੁਣ ਉਹਨਾਂ ਮੁਲਕਾਂ ਦੇ ਜਾਣ ਦੇ ਵਿੱਚ, ਉਹਨਾਂ ਮੁਲਕਾਂ ਦੇ ਵਿੱਚ ਜਾਣ ਲਈ ਸਾਡੇ ਮਨ 'ਚ ਇੱਛਾ ਕਦੇ ਪੈਦਾ ਹੋਈ ਹੈ? ਨਹੀਂ, ਕਿਉਂਕਿ ਅਸੀਂ ਉਹਨਾਂ ਮੁਲਕਾਂ ਦੇ ਨਾਮ ਹੀ ਨਹੀਂ ਸੁਣੇ, ਕਦੇ ਪੜ੍ਹੇ ਹੀ ਨਹੀਂ ਹੈਗੇ। ਜਿਹਦੇ ਬਾਰੇ ਕਦੇ ਸੁਣਿਆ ਨਾ ਹੋਵੇ, ਜਿਹਦੇ ਬਾਰੇ ਕਦੇ ਪੜ੍ਹਿਆ ਨਾ ਹੋਵੇ, ਜਿਹਦਾ ਟੇਸਟ ਨਾ ਲਿਆ ਹੋਵੇ, ਉਹਦੀ ਪ੍ਰਾਪਤੀ ਦੀ ਇੱਛਾ ਕਦੀ ਵੀ ਸਾਡੇ ਮਨ ਵਿੱਚ ਨਹੀਂ ਹੋਵੇਗੀ। ਸਾਧ ਸੰਗਤ ਜੀ, ਹਮੇਸ਼ਾ ਯਾਦ ਰੱਖਣਾ। ਅਗਰ ਮਨੁੱਖ ਸੁੱਖ ਚਾਹੁੰਦਾ ਹੈ, ਸਦਾ ਸੁੱਖ ਚਾਹੁੰਦਾ ਹੈ, ਪਰਮਾਨੈਂਟ ਸੁੱਖ ਚਾਹੁੰਦਾ ਹੈ, ਤਾਂ ਇਹਦਾ ਇੱਕੋ ਇੱਕ ਮਤਲਬ ਹੈ ਕਿ ਬੰਦੇ ਨੇ ਉਹ ਸਦਾ ਸੁੱਖ, ਪਰਮਾਨੈਂਟ ਸੁੱਖ ਹੈ ਨਾ, ਆਪਣੇ ਜੀਵਨ ਦੇ ਵਿੱਚ ਕਦੇ ਨਾ ਕਦੇ ਮਾਣਿਆਗਾ। ਹੁਣ ਮਨੁੱਖ ਨੇ ਇਹ ਸੁੱਖ ਕਦੋਂ ਮਾਣਿਆ? ਮਨੁੱਖ ਨੇ ਇਹ ਸੁੱਖ ਕਿੱਥੋਂ ਮਾਣਿਆ? ਮਨੁੱਖ ਨੇ ਇਹ ਸੁੱਖ ਸਾਧ ਸੰਗਤ ਜੀ ਆਦਿ ਕਾਲ ਦੇ ਸਮੇਂ ਮਾਣਿਆ। ਮਨੁੱਖ ਨੇ ਇਹ ਸੁੱਖ ਆਪਣੇ ਆਪ ਅਰਥਾਤ ਪਰਮੇਸ਼ਵਰ ਪਰਮਾਤਮਾ ਤੋਂ ਮਾਣਿਆ। ਅਕਾਲ ਪੁਰਖ ਕਹਿ ਲਓ, ਪਰਮੇਸ਼ਰ ਕਹਿ ਲਓ, ਵਾਹਿਗੁਰੂ ਕਹਿ ਲਓ, ਨਿਰੰਕਾਰ ਕਹਿ ਲਓ, ਅੱਲਾ ਕਹਿ ਲਓ, ਗੋਡ ਕਹਿ ਲਓ, ਇੱਕੋ ਹੀ ਗੱਲ ਹੈ। ਨਾਮਾਂ ਦਾ ਭੇਦ ਹੈ, ਵਾਸਤਵਿਕ ਦੇ ਵਿੱਚ ਕੋਈ ਭੇਦ ਕਿਸੇ ਵੀ ਤਰ੍ਹਾਂ ਦਾ ਨਹੀਂ ਹੈਗਾ। ਜੇ ਆਪਾਂ ਕਹੀਏ ਨਾ ਕਿ ਅਸਲ ਵਿੱਚ ਭੇਦ ਹੈ, ਅਸਲ ਵਿੱਚ ਸਾਧ ਸੰਗਤ ਜੀ ਭੇਦ ਨਹੀਂ ਹੈਗਾ। ਅੱਲਾ ਕਹਿ ਲਓ, ਰਾਮ ਕਹਿ ਲਓ, ਵਾਹਿਗੁਰੂ ਕਹਿ ਲਓ, ਗੋਡ ਕਹਿ ਲਓ, ਖੁਦਾ ਕਹਿ ਲਓ, ਇੱਕੋ ਹੀ ਗੱਲ ਹੈਗਾ। ਰਾਮ ਕਹਿ ਲਓ, ਤੁਸੀਂ ਕੁਝ ਵੀ ਕਹਿ ਲਓ, ਇੱਕੋ ਹੀ ਗੱਲ ਹੈ। ਉਹ ਪਰਮ ਸ਼ਕਤੀ ਸਦਾ ਸੁਖ ਸਵਰੂਪ ਹੈ। ਮਤਲਬ ਜੇ ਕਹੀਏ ਸਦਾ ਸੁਖ ਕੌਣ ਹੈ? ਪ੍ਰਮਾਤਮਾ ਹੀ ਸਦਾ ਸੁਖ ਹੈ। ਤੇ ਇਹ ਜੀਵ ਜਿਹੜਾ ਪਰਮੇਸ਼ਵਰ ਪਰਮਾਤਮਾ ਤੋਂ ਹੀ ਆਇਆਗਾ, ਈਸ਼ਵਰ ਅੰਸ਼, ਇਹ ਈਸ਼ਵਰ ਦਾ ਅੰਸ਼ ਹੈ, ਈਸ਼ਵਰ ਤੋਂ ਅਲੱਗ ਨਹੀਂ ਹੈਗਾ, ਈਸ਼ਵਰ ਦਾ ਹੀ ਅੰਸ਼ ਹੈ, ਈਸ਼ਵਰ ਤੋਂ ਹੀ ਆਇਆ ਹੈ। ਜਦੋਂ ਈਸ਼ਵਰ ਤੋਂ ਆਇਆ ਹੈ, ਜਿਸ ਸਮੇਂ ਈਸ਼ਵਰ ਦੇ ਵਿੱਚ ਸੀ ਤੇ ਉਸ ਸਮੇਂ ਗੁਰਮੁਖ ਪਿਆਰਿਓ ਇਹ ਸਦਾ ਸੁੱਖ ਨੂੰ ਮਾਣ ਰਿਹਾ ਸੀਗਾ। ਗਰਭ ਦੇ ਵਿੱਚ ਵੀ ਸੀ ਨਾ, ਉਦੋਂ ਵੀ ਇਹ ਸਦਾ ਸੁੱਖ ਨੂੰ ਮਾਣਦਾ ਪਿਆ ਸੀਗਾ। ਸਾ ਸਾ ਸਿਮਰੰਤ ਨਾਨਕ ਮਹਾ ਅਗੰਨਾ ਬਿਨਾਸਨੰ। ਪਰਮਾਤਮਾ ਨਾਲ ਸੁਰਤ ਜੋੜਦੇ ਆ ਜਦੋਂ ਸਦਾ ਸੁੱਖ ਮਹਿਸੂਸ ਹੁੰਦਾ ਹੈਗਾ। ਜਦੋਂ ਤੱਕ ਸੁਰਤ ਨਹੀਂ ਪੱਕਦੀ ਹੈਗੀ ਉਦੋਂ ਤੱਕ ਸਦਾ ਸੁੱਖ ਮਹਿਸੂਸ ਨਹੀਂ ਹੁੰਦਾ। ਸੁੱਖ ਆਉਂਦਾ ਹੈ, ਸੁੱਖ ਚਲੇ ਜਾਂਦਾ ਹੈ, ਸੁੱਖ ਆਉਂਦਾ ਹੈ, ਸੁੱਖ ਚਲੇ ਜਾਂਦਾ ਹੈਗਾ। ਹੁਣ ਦੋ ਸਾਡੇ ਸਾਹਮਣੇ ਸਾਧ ਸੰਗਤ ਜੀ ਪੱਖ ਨੇ, ਇੱਕ ਸੰਸਾਰੀ ਪੱਖ ਹੈ, ਇੱਕ ਹੈਗਾ ਧਾਰਮਿਕ ਪੱਖ, ਜਿਹਨੂੰ ਪ੍ਰਮਾਤਮਾ ਦਾ ਪਾਸਾ ਕਹਿ ਦਿੰਦੇ ਹਾਂ।
ਮਨੁੱਖ ਨੂੰ ਗਰਭ ਦੇ ਵਿੱਚ, ਮਨੁੱਖ ਨੂੰ ਜਨਮ ਲੈਂਦਿਆਂ, ਮਨੁੱਖ ਨੂੰ ਜੀਵਨ ਦੇ ਵਿੱਚ ਵਿਚਰਦਿਆਂ ਸੰਸਾਰ ਦੇ ਵੱਲੋਂ ਇੱਕੋ ਹੀ ਗੱਲ ਸਮਝਾਈ ਜਾਂਦੀ ਹੈ, ਕਾਮ, ਵਿਸ਼ੇ ਵਿਕਾਰ, ਸੈਕਸ, ਇਹ ਸੁਖ ਰੂਪ ਹੈ। ਇਸਤਰੀ ਵਾਸਤੇ ਪੁਰਸ਼ ਅਤੇ ਪੁਰਸ਼ ਵਾਸਤੇ ਇਸਤਰੀ ਸੁਖ ਰੂਪ ਹੈ। ਮਾਫ ਕਰਨਾ, ਸਾਰੀ ਉਮਰ ਇਹਦੀ ਲੰਘ ਜਾਂਦੀ ਹੈ ਪਰ ਇਹਦੀ ਸੈਕਸ ਦੀ ਇੱਛਾ ਹੀ ਨਹੀਂ ਪੂਰੀ ਹੁੰਦੀ ਹੈ। ਬੁਢੇਪੇ ਦੇ ਵਿੱਚ ਵੀ ਸਰੀਰ ਬਜ਼ੁਰਗ ਹੋ ਜਾਂਦਾ ਹੈ ਪਰ ਇਹਦਾ ਮਨ ਵਿਕਾਰਾਂ ਦੇ ਵੱਲੋਂ ਸਾਧ ਸੰਗਤ ਜੀ ਨਹੀਂ ਥੱਕਦਾ ਅੱਕਦਾ। ਧਨ ਸਾਨੂੰ ਸੰਸਾਰੀਆਂ ਦੇ ਵੱਲੋਂ ਸਮਝਾਇਆ ਜਾਂਦਾ ਕਿ ਪੈਸਾ ਸੁਖ ਰੂਪ ਹੈ। ਸਾਰੀ ਉਮਰ ਬੰਦਾ ਪੈਸਾ ਕਮਾਉਣ ਤੇ ਲਾ ਦਿੰਦਾ, ਪੈਸੇ ਦੇ ਦੁਆਲੇ ਦੁਆਲੇ ਘੁੰਮਦਾ ਰਹਿੰਦਾ ਕਿ ਇਹਨੂੰ ਸਿਖਾਇਆ ਹੀ ਜਾਂਦਾ ਗਾ। ਫਿਰ ਇਹਨੂੰ ਸਿਖਾਇਆ ਜਾਂਦਾ ਵਡਿਆਈ, ਪਤ ਪ੍ਰਤਿਸ਼ਠਾ, ਚੌਧਰਤਾ ਸੁਖ ਰੂਪ ਹੈ। ਕਿ ਜਿਹੜੀ ਵਡਿਆਈ ਹੈ, ਪਤ ਪ੍ਰਤਿਸ਼ਠਾ ਹੈਗੀ ਹੈ, ਇਹ ਸੁਖ ਰੂਪ ਹੈ। ਮਨੁੱਖ ਸਾਰੀ ਉਮਰ ਪਤ ਪ੍ਰਤਿਸ਼ਠਾ ਚੌਧਰਤਾ ਦੇ ਮਗਰ ਹੀ ਦੌੜਦਾ ਰਹਿੰਦਾ ਹੈਗਾ। ਚੌਧਰਤਾ ਹੋਵੇ, ਧਨ ਹੋਵੇ, ਕਾਮ ਹੋਵੇ, ਵਡਿਆਈ ਹੋਵੇ, ਇਹ ਸਾਧ ਸੰਗਤ ਜੀ ਮਨ ਦੇ ਵਿੱਚ ਅਗਰ ਇਹੀ ਨਿਸ਼ਾਨਾ ਤੇ ਬੰਦਾ ਭਾਵੇਂ ਸੰਸਾਰੀ ਕੰਮ ਕਰੇ ਭਾਵੇਂ ਧਾਰਮਿਕ ਕੰਮ ਕਰੇ, ਇਹ ਪ੍ਰਮਾਤਮਾ ਤੋਂ ਦੂਰ ਹੀ ਰਹਿੰਦਾ ਹੈ। ਇਹ ਨਹੀਂ ਹੈਗਾ ਕਿ ਸੰਸਾਰੀ ਕੰਮ ਕਰੇ ਤਾਂ ਪ੍ਰਮਾਤਮਾ ਤੋਂ ਦੂਰ ਹੈ। ਇਹੀ ਇੱਛਾ ਰੱਖ ਕੇ ਅਗਰ ਪ੍ਰਮਾਤਮਾ ਦੇ ਵੱਲ ਸ਼ੁਭ ਕਰਮ ਕਰੇ ਤਾਂ ਪ੍ਰਮਾਤਮਾ ਦੇ ਨੇੜੇ, ਐਸਾ ਕੁਝ ਨਹੀਂ ਹੁੰਦਾਗਾ। ਧਾਰਮਿਕ ਜਗਤ ਦੇ ਵਿੱਚ ਜ਼ਿਆਦਾਤਰ ਜਿਹੜੇ ਲੋਕ ਨੇ ਪਚਾਨਵੇਂ ਪਰਸੈਂਟ, ਮੈਂ ਪਚਾਨਵੇਂ ਪਰਸੈਂਟ ਘੱਟ ਆਖਿਆ, ਜੇ ਨੜਿਨਵੇਂ ਵੀ ਕਹਿ ਦਾਂ ਸਾਧ ਸੰਗਤ ਜੀ ਕੋਈ ਬਹੁਤੀ ਵੱਡੀ ਗੱਲ ਨਹੀਂ ਹੈਗੀ। ਪਚਾਨਵੇਂ ਪਰਸੈਂਟ ਧਾਰਮਿਕ ਜਗਤ ਦੇ ਵਿੱਚ ਜਿਹੜੇ ਲੋਕ ਨੇ, ਭਾਵੇਂ ਇਸ ਦੇਸ਼ ਦੇ ਲੋਕ ਨੇ, ਭਾਵੇਂ ਸਾਧ ਸੰਗਤ ਜੀ ਪਰਲੋਕ ਦੇ ਪ੍ਰਦੇਸ਼ਾਂ ਦੇ, ਭਾਵੇਂ ਪਰਲੋਕ ਦੇ ਲੋਕ ਨੇ, ਧਾਰਮਿਕ ਕਰਮ ਕਰਦਿਆਂ ਹੋਇਆਂ ਵੀ ਉਹਨਾਂ ਦੀ ਸੁਰਤ ਦੇ ਵਿੱਚ ਕੀ ਹੈ? ਪੈਸਾ ਇਕੱਠਾ ਕਰਨਾ ਹੈ, ਵਿਸ਼ੇ ਵਿਕਾਰਾਂ ਦੀ ਪੂਰਤੀ ਕਰਨੀ ਹੈ ਤੇ ਮੈਨੂੰ ਪੱਤ ਪ੍ਰਤਿਸ਼ਠਾ ਚੌਧਰਤਾ ਚਾਹੀਦੀ ਹੈ, ਜਥੇਦਾਰੀ ਚਾਹੀਦੀ, ਪ੍ਰਧਾਨਗੀ ਚਾਹੀਦੀ ਹੈ। ਆਪਣਾ ਆਪ ਮਿਟਾਉਣਾ, ਪਰਮੇਸ਼ਵਰ ਪਰਮਾਤਮਾ ਨੂੰ ਪ੍ਰਾਪਤ ਕਰਨਾ, ਐਸਾ ਨਹੀਂ ਹੈਗਾ। ਸਿਰਫ ਭਰਮ ਹੈ ਦੂਜਿਆਂ ਨੂੰ ਤੇ ਆਪਣੇ ਆਪ 'ਚ ਪਿਆ ਹੋਇਆ। ਆਪਣੇ ਆਪ ਨੂੰ ਨਿਤਨੇਮੀ ਸਮਝਦਾ, ਆਪਣੇ ਆਪ ਨੂੰ ਧਾਰਮਿਕ ਸਮਝਦਾ, ਆਪਣੇ ਆਪ ਨੂੰ ਨਵਾਜੀ ਸਮਝਦਾ, ਆਪਣੇ ਆਪ ਨੂੰ ਨਿਤ ਦਾ ਪੂਜਾ ਕਰਨ ਵਾਲਾ ਸਮਝਦਾ, ਪਰ ਗੁਰੂ ਪਿਆਰੀ ਸਾਧ ਸੰਗਤ ਜੀ ਹਿਰਦੇ ਵਿੱਚ ਪਰਮਾਤਮਾ ਨਹੀਂ ਹੁੰਦਾ, ਹਿਰਦੇ ਵਿੱਚ ਸੰਸਾਰ ਹੀ ਹੈ, ਵਿਕਾਰ ਹੀ ਨੇਗੇ। ਅਗਰ ਐਸਾ ਨਾ ਹੁੰਦਾ ਤੇ ਮਹਾਰਾਜ ਨੂੰ ਇਹ ਬਚਨ ਕਰਨ ਦੀ ਲੋੜ ਨਾ ਪੈਣੀ ਸੀ। ਪਾਠ ਪੜਿਓ ਅਰ ਵੇਦ ਵਿਚਾਰਿਓ, ਨਿਵਲ ਭੁਜੰਗਮ ਸਾਧੇ, ਪੰਚ ਜਨਾਂ ਸਿਉ ਸੰਗ ਨ ਛੁਟਕਿਓ, ਅਧਿਕ ਅਹੰ ਬੁੱਧ ਬਾਧੇ।
ਪਿਆਰੇ ਇਨ ਬਿਧ ਮਿਲਣ ਨ ਹੋਈ, ਮੈਂ ਕੀਏ ਕਰਮ ਅਨੇਕਾਂ, ਹਾਰ ਪਿਓ ਸੁਆਮੀ ਕੇ ਦੁਆਰੈ ਦੀਜੈ ਬੁੱਧ ਵਿਵੇਕਾ। ਮੌਨ ਪਇਓ ਕਰਪਾਤੀ ਰਹਿਓ, ਨਗਨ ਫਿਰਿਓ ਬਨ ਮਾਹੀ। ਕਿਤਨਾ ਕੁਝ ਕੀਤਾ ਧਾਰਮਿਕ ਜਗਤ ਵਿੱਚ, ਗ੍ਰੰਥ ਵੀ ਪੜ੍ਹ ਲਏ, ਸੰਧਿਆ ਬੰਦਨ ਵੀ ਕਰ ਲਈ, ਤੀਰਥਾਂ ਦਾ ਰਟਨ, ਤੀਰਥਾਂ ਦਾ ਨਿਵਾਸ, ਜਪ ਤਪ ਸੰਜਮਾ ਵਰਤ ਸਭ ਕਰ ਲਏ, ਪਰ ਮਹਾਰਾਜ ਨੂੰ ਇਹ ਲਿਖਣਾ ਪੈ ਗਿਆ, ਪਿਆਰੇ ਇਨ ਬਿਧ ਮਿਲਣ ਨਾ ਜਾਈ। ਕਿਉਂਕਿ ਧਾਰਮਿਕ ਜਗਤ ਦੇ ਵਿੱਚ ਕਰਮ ਧਾਰਮਿਕ ਹੁੰਦੇ ਹੈ, ਪਹਿਰਾਵਾ ਧਾਰਮਿਕ ਹੁੰਦਾ ਹੈ, ਗੱਲਾਂ ਬਾਤਾਂ ਧਾਰਮਿਕ ਹੁੰਦੀਆਂ ਗੀਆਂ, ਪਰ ਸੋਚ ਦੇ ਵਿੱਚ ਕੀ ਹੈ? ਧਨ ਕਾਮ ਵਡਿਆਈ। ਤੇ ਜਿੱਥੇ ਧਨ ਕਾਮ ਵਡਿਆਈ ਹੋਏਗੀ, ਬੰਦਾ ਸਾਧ ਸੰਗਤ ਜੀ ਸੰਸਾਰੀ ਹੋਏਗਾ, ਧਾਰਮਿਕ ਹੋ ਹੀ ਨਹੀਂ ਸਕਦਾ। ਧਰਮ ਦਾ ਕੇਵਲ ਪਹਿਰਾਵਾ, ਕੇਵਲ ਮਖੌਟਾ ਹੈ। ਭਾਵੇਂ ਜਿਤਨੇ ਮਰਜ਼ੀ ਬੰਦਾ ਧਾਰਮਿਕ ਕਰਮ ਕਰੇ, ਅਗਰ ਸੁਰਤ ਵਿੱਚ ਧਨ ਕਾਮ ਵਡਿਆਈ ਦੀ ਇੱਛਾ ਹੈ, ਇਹਦੀ ਸੁਰਤ ਹਮੇਸ਼ਾ ਬਾਹਰ ਮੁਖ ਹੋਏਗੀ, ਇਹਦੀ ਸੁਰਤ ਅੰਤਰਮੁਖ ਕਦੀ ਨਹੀਂ ਹੋਏਗੀ। ਹੁਣ ਧਿਆਨ ਦੇਣਾ ਜਰਾ, ਸੁਰਤ ਜਦੋਂ ਤੱਕ ਅੰਤਰਮੁਖ ਨਹੀਂ ਹੁੰਦੀ, ਅੰਤਰਮੁਖ ਇਹ ਸ਼ਬਦ ਨਾਲ ਜੁੜਨਾ, ਪ੍ਰਮਾਤਮਾ ਵੱਲ ਧਿਆਨ ਦੇਣਾ, ਉਦੋਂ ਤੱਕ ਇਸ ਬੰਦੇ ਨੂੰ ਸਦਾ ਸੁੱਖ ਦੀ ਪ੍ਰਾਪਤੀ ਹੋਣੀ ਤਾਂ ਬੜੀ ਦੂਰ ਦੀ ਗੱਲ, ਉਹਦੀ ਝਲਕ ਦੀ ਵੀ ਪ੍ਰਾਪਤੀ ਨਹੀਂ ਹੋਏਗੀ। ਅੰਤਰਮੁਖ ਹੋਣ ਦਾ ਮਤਲਬ ਇਹ ਨਹੀਂ ਕਿ ਸਾਰੀ ਦਿਹਾੜੀ ਅੱਖਾਂ ਬੰਦ ਕਰਕੇ ਬੈਠੇ ਰਹੋ। ਅੰਤਰਮੁਖ ਹੋਣ ਦਾ ਮਤਲਬ ਹੈ ਖਾਂਦਿਆਂ ਪੀਂਦਿਆਂ, ਕੰਮ ਧੰਦਾ ਕਰਦਿਆਂ, ਗੱਲਬਾਤ ਕਰਦਿਆਂ, ਗੱਲਬਾਤ ਸੁਣਦਿਆਂ, ਆਂਦਿਆਂ ਜਾਂਦਿਆਂ ਪਰਮਾਤਮਾ ਦੇ ਵੱਲ ਧਿਆਨ ਹੋਵੇ। ਭਾਈ ਭਿਖਾਰੀ ਦੇ ਵਾਂਗ, ਭਾਈ ਕਨ੍ਹਈਏ ਦੇ ਵਾਂਗ, ਬੇਬੇ ਨਾਨਕੀ ਰਾਏ ਬੁਲਾਰ ਦੇ ਵਾਂਗ, ਬਾਬਾ ਬੁੱਢਾ ਜੀ ਦੇ ਵਾਂਗ। ਇਹਨੂੰ ਕਹਿੰਦੇ ਆ ਸੁਰਤ ਦਾ ਸ਼ਬਦ ਨਾਲ ਜੁੜਨਾ। ਹੁਣ ਮਹਾਰਾਜ ਨੂੰ ਪਤਾ ਕਿ ਹਰ ਇੱਕ ਮਨੁੱਖ ਨੂੰ ਸੁੱਖ ਚਾਹੀਦਾ ਹੈ, ਸਦਾ ਸੁੱਖ ਚਾਹੀਦਾ ਹੈ, ਖੁਸ਼ੀਆਂ ਚਾਹੀਦੀਆਂ, ਉਤਾਰ ਚੜ੍ਹਾਅ ਤੋਂ ਰਹਿਤ ਹੋਣਾ ਚਾਹੁੰਦਾ ਹੈ, ਪਰ ਇਹਨੂੰ ਜਿਹੜੀ ਸਿੱਖਿਆ ਦਿੱਤੀ ਗਈ ਹੈ ਨਾ, ਉਹ ਗਲਤ ਦਿੱਤੀ ਗਈ ਹੈ। ਇਹ ਸੰਸਾਰ ਦੇ ਕਦਮਾਂ ਦੇ ਵੱਲ ਦੌੜਦਾ ਪਿਆ, ਪੈਸਾ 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 ਪੈਸਾ, ਸਹਸ ਕਟੈਲਾ ਕੋੜ ਧਾਵੈ, ਤ੍ਰਿਪਤ ਨਾ ਆਵੈ, ਮਾਇਆ ਪਾਛੈ ਪਾਵੈ। ਦੇਖੋ, ਪੈਸਾ ਦੀ ਪ੍ਰਾਪਤੀ ਦੇ ਲਈ ਮਿਹਨਤ ਕਰਨਾ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਜਾ ਕੇ ਮਿਹਨਤ ਕਰਨਾ ਕੋਈ ਮਾੜੀ ਗੱਲ ਨਹੀਂ ਹੈਗੀ, ਪਰ ਪੈਸੇ ਦੀ ਸੋਚ ਕੇਵਲ ਲੋੜਾਂ ਪੂਰੀਆਂ ਹੋਣ ਵਾਸਤੇ ਹੋਣੀ ਚਾਹੀਦੀ ਹੈ, ਪੈਸਾ ਮੇਨ ਟਾਰਗੇਟ ਨਹੀਂ ਹੋਣਾ ਚਾਹੀਦਾ। ਸ਼੍ਰੀ ਗੁਰੂ ਹਰਗੋਬਿੰਦ ਮਹਾਰਾਜ ਜੀ ਦਾ ਪਾਵਨ ਬਚਨ ਹੈ, ਇਸਤਰੀ ਇਮਾਨ, ਪੁੱਤਰ ਨਿਸ਼ਾਨ, ਮਾਇਆ ਗੁਜਰਾਨ। ਹੁਣ ਗੁਰੂ ਹਰਗੋਬਿੰਦ ਮਹਾਰਾਜ ਜੀ ਤੋਂ ਅਮੀਰ ਕੌਣ ਹੋਏਗਾ? ਮਹਾਰਾਜ ਆਪਣੇ ਸੀਸ ਤੇ ਜਿਹੜੀ ਕਲਗੀ ਲਾਉਂਦੇ ਨਾ ਸਾਧ ਸੰਗਤ ਜੀ, ਉਸ ਸਮੇਂ ਲੱਖਾਂ ਰੁਪਈਆਂ ਦੀ ਸੀ ਤੇ ਅੱਜ ਸਮੇਂ ਤਾਂ ਕਰੋੜਾਂ ਰੁਪਈਏ ਦੀ ਕਲਗੀ ਹੈਗੀ। ਇੱਕ ਵਾਰ ਜਿਹੜਾ ਚੋਲਾ ਕੱਪੜਾ ਪਹਿਨ ਲੈ, ਦੁਬਾਰਾ ਸਰੀਰ ਤੇ ਨਹੀਂ ਸਨ ਮਹਾਰਾਜ ਲਾਉਂਦੇ, ਤੇ ਕੋਈ ਸਸਤੇ ਕੱਪੜੇ ਨਹੀਂ ਸਨ ਮਹਾਰਾਜ ਦੇ, ਬੜੇ ਮਹਿੰਗੇ ਕੱਪੜੇ ਸਨ। ਤੇ ਜੇ ਧਨ ਪ੍ਰਾਪਤੀ, ਧਨ ਨੂੰ ਵਰਤਣਾ ਮਾੜੀ ਗੱਲ ਹੈ, ਪ੍ਰਮਾਤਮਾ ਤੋਂ ਬੇਮੁਖਤਾ ਹੈ, ਫਿਰ ਮਹਾਰਾਜ ਨੇ ਕਿਉਂ ਵਰਤੇ? ਧਨ ਦਾ ਪ੍ਰਭਾਵ ਕੇਵਲ ਸਰੀਰ ਤੱਕ ਹੋਵੇ, ਸੁਰ ਤੱਕ ਨਾ ਹੋਵੇ। ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਸਮਝ ਰਹੇ ਹੈ ਕਿ ਇਸ ਬੰਦੇ ਨੂੰ ਗਲਤ ਗਾਈਡ ਕੀਤਾ ਗਿਆ ਹੈ। ਸੰਸਾਰ ਦੇ ਵੱਲ ਸੁੱਖ ਹੈ, ਇਹਦੇ ਵੱਲ ਧਨ ਕਾਮ ਵਡਿਆਈ ਦੀ ਪ੍ਰਾਪਤੀ ਸੁੱਖ ਹੈ, ਬੰਦਾ ਉਧਰ ਦੌੜਦਾ। ਮਹਾਰਾਜ ਸਮੁੱਚੀ ਮਨੁੱਖਤਾ ਦੇ ਭਲੇ ਲਈ ਬਚਨ ਕਰਦੇ, ਪ੍ਰਭ ਕੇ ਚਰਨ ਨਿਹਾਰਿਆ। ਭਾਈ ਜਿਨ੍ਹਾਂ ਨੇ ਪਰਮੇਸ਼ਵਰ ਪਰਮਾਤਮਾ ਦੀ ਬੰਦਗੀ ਕੀਤੀ ਹੈ, ਜਿਨ੍ਹਾਂ ਨੇ ਪਰਮੇਸ਼ਵਰ ਪਰਮਾਤਮਾ ਦਾ ਨਾਮ ਜਪਿਆ, ਊਠਤ ਬੈਠਤ ਸੋਭਤ ਨਾਮ ਕਹੋ ਨਾਨਕ ਜਨ ਕੈ ਸਦ ਕਾਮ, ਜਿਨ੍ਹਾਂ ਨੇ ਈਸ਼ਵਰ ਨੂੰ ਜਪਿਆ, ਜਿਨ੍ਹਾਂ ਨੇ ਨਿਰੰਕਾਰ ਨੂੰ ਜਪਿਆ, ਉਹਨਾਂ ਨੂੰ ਹੀ ਸਦਾ ਸੁੱਖ ਪ੍ਰਾਪਤ ਹੋਇਆ। ਉਹਨਾਂ ਦੇ ਜੀਵਨ 'ਚ ਖੁਸ਼ੀਆਂ ਹੀ ਖੁਸ਼ੀਆਂ ਹੈਗੀਆਂ, ਉਹਨਾਂ ਦਾ ਕਲਿਆਣ ਹੀ ਕਲਿਆਣ ਹੈ। ਉਹਨਾਂ ਦੇ ਮਨ ਦੀ ਜਿਹੜੀ ਅਵਸਥਾ ਹੈ ਸਦਾ ਹੀ ਸਹਿਜ ਦੇ ਵਿੱਚ ਹੈ, ਭਾਈ ਕਨ੍ਹਈਏ ਦੇ ਵਾਂਗ। ਕੋਈ ਹਿੰਦੂ ਆਵੇ, ਕੋਈ ਮੁਸਲਮਾਨ ਆਵੇ, ਖਾਲਸਾ ਆਵੇ, ਗੁੱਜਰ, ਰੰਗੜ, ਧਾੜਵੀ, ਲੁਟੇਰੇ, ਸਭ ਨੂੰ ਜਲ ਛਕਾਈ ਜਾਂਦੇ ਹੈਗੇ। ਮਰ ਰਹੇ ਨੇ ਮੈਦਾਨੇ ਜੰਗ ਦੇ ਵਿੱਚ ਸਿੰਘ ਸਿੰਘ ਸੂਰਮੇ, ਮਰ ਰਹੇ ਨੇ ਮੈਦਾਨੇ ਜੰਗ ਦੇ ਵਿੱਚ ਯੋਧੇ, ਵੀਰਤਾ ਨੂੰ ਪ੍ਰਾਪਤ ਹੋ ਰਹੇ ਨੇ, ਪਰ ਭਾਈ ਕਨ੍ਹਈਆ ਜੀ ਨੂੰ ਮੌਤ ਦਾ ਡਰ ਨਹੀਂ ਹੈਗਾ। ਇਹਨੂੰ ਕਹਿੰਦੇ ਸਹਿਜ। ਕਲਿਆਣ ਮੰਗਲ ਦਾ ਮਤਲਬ ਕੀ ਹੈ? ਇੱਥੇ ਵਿਆਹ ਸੀ ਤਾਂ ਪ੍ਰਮਾਤਮਾ ਨੂੰ ਨਹੀਂ ਭੁੱਲਿਆ ਭਾਈ ਭਿਖਾਰੀ, ਪੁੱਤਰ ਦੀ ਡੈਥ ਹੋ ਗਈ ਹੈ ਤਾਂ ਪਰਮੇਸ਼ਵਰ ਪਰਮਾਤਮਾ ਨੂੰ ਨਹੀਂ ਭੁੱਲਿਆ ਭਾਈ ਭਿਖਾਰੀ। ਇਹ ਸਹਿਜ ਕਲਿਆਣ ਤੇ ਮੰਗਲ ਦੀ ਅਵਸਥਾ ਹੈ। ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਬਚਨ ਕਰਦੇ, ਜੋ ਸੁਖ ਕੋ ਚਾਹੈ ਸਦਾ ਸਰਨ ਰਾਮ ਕੀ ਲੇ। ਕਹਿੰਦੇ ਭਾਈ ਜੇ ਤੁਸੀਂ ਪਰਮੇਸ਼ਵਰ ਪਰਮਾਤਮਾ ਨੂੰ ਜਪੋਗੇ, ਬੰਦਗੀ ਕਰੋਗੇ, ਤੁਹਾਨੂੰ ਸਦਾ ਸੁਖ ਪ੍ਰਾਪਤ ਹੋਏਗਾ। ਰਾਖਣ ਹਾਰੈ ਰਾਖਿਓ ਬਾਰਿਕ, ਸਤਿਗੁਰ ਤਾਪ ਉਤਾਰਿਆ। ਜਿਵੇਂ ਬੱਚੇ ਦੇ ਸਰੀਰ ਨੂੰ ਤਾਪ ਹੋ ਜਾਵੇ, ਮਤਲਬ ਕਿ ਬੁਖਾਰ ਹੋ ਜਾਵੇ, ਇੰਗਲਿਸ਼ 'ਚ ਆਪਾਂ ਕਹਿ ਦਿੰਦੇ ਫੀਵਰ ਹੋ ਗਿਆ, ਟੈਂਪਰੇਚਰ ਹੋ ਗਿਆ। ਬੱਚੇ ਦੇ ਸਰੀਰ ਨੂੰ ਤਾਪ ਹੋ ਗਿਆ, ਬੁਖਾਰ ਹੋ ਗਿਆ, ਉਸ ਤਾਪ ਤੋਂ ਮੁਕਤੀ ਦੇ ਲਈ ਜਿੰਨਾ ਵੀ ਪੁਰਸ਼ਾਰਥ ਕਰਦਾ ਉਹਦਾ ਪਿਓ ਕਰਦਾ ਹੈਗਾ। ਪੈਸਾ ਕਮਾਉਣਾ, ਹੁਣ ਡਾਕਟਰਾਂ ਕੋਲ ਲਿਜਾਣਾ, ਦਿਨ ਰਾਤੇ ਜਾਗਣਾ, ਉਹਦੇ ਦੁਆਲੇ ਦੁਆਲੇ ਘੁੰਮਣਾ, ਇਹ ਸਿਰਫ ਪਿਤਾ ਕਰਦਾ, ਮਾਤਾ ਕਰਦੀ ਹੈ। ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਪ੍ਰਮਾਣ ਦਿੰਦੇ ਆ, ਭਾਈ ਜਿਸ ਤਰ੍ਹਾਂ ਪਿਓ ਆਪਣੇ ਪੁੱਤ ਦਾ ਤਾਪ ਦੁੱਖ ਕਲੇਸ਼ ਲਾਹ ਦਿੰਦਾ ਹੈਗਾ, ਐਵੇਂ ਗੁਰੂ ਪਿਓ ਦੇ ਵਾਂਗ ਹੈ।
ਤੇਰੇ ਅੰਦਰ ਜਿਹੜਾ ਤਾਪ ਹੈ ਨਾ, ਇਹਨੂੰ ਗੁਰੂ ਖਤਮ ਕਰ ਦੇਗਾ। ਹੁਣ ਬੰਦਾ ਸੋਚੇਗਾ ਮੇਰੇ ਅੰਦਰ ਕਾਹਦਾ ਤਾਪ ਹੈ, ਮੈਨੂੰ ਤਾਂ ਬੁਖਾਰ ਹੋਇਆ ਹੀ ਨਹੀਂਗਾ, ਮੈਂ ਤਾਂ ਬਿਲਕੁਲ ਤੰਦਰੁਸਤ ਹਾਂ। ਗੁਰੂ ਪਿਆਰੀ ਸਾਧ ਸੰਗਤ ਜੀ, ਹਿਰਦੇ ਦੇ ਵਿੱਚ ਕਾਮ, ਕ੍ਰੋਧ, ਲੋਭ, ਮੋਹ, ਅਹੰਕਾਰ ਇਹ ਤਾਪ ਹੀ ਹੈਗਾ। ਇਸ ਤਾਪ ਨੂੰ ਗੁਰੂ ਹੀ ਕਿਰਪਾ ਕਰਕੇ ਬਚਾਉਂਦਾ, ਨਹੀਂ ਤਾਂ ਮਨੁੱਖ ਦਾ ਹਿਰਦਾ ਹਰ ਸਮੇਂ ਸੜਦਾ ਰਹਿੰਦਾ ਵਿਕਾਰਾਂ ਦੇ ਨਾਲ। ਪਾਪੀ ਜੀਰਾ ਲੋਭ ਕਰਤਾ, ਹਰ ਸਮੇਂ ਲੋਭ ਦੇ ਵਿੱਚ ਹੀ ਸਾਧ ਸੰਗਤ ਜੀ ਮਨੁੱਖ ਦਾ ਜੀ ਲੱਗਿਆ ਰਹਿੰਦਾ ਹੈਗਾ। ਸਤਿਗੁਰੂ ਪਿਤਾ ਦੀ ਨਿਆਈ ਆਪਣੇ ਸਿੱਖ ਦੇ ਹਿਰਦੇ ਵਿੱਚੋਂ ਵਿਕਾਰਾਂ ਦਾ ਤਾਪ ਖਤਮ ਕਰ ਦਿੰਦਾ ਹੈ। ਉਬਰੇ ਸਤਿਗੁਰ ਕੀ ਸਰਣਾਈ। ਹੇ ਭਾਈ, ਜਿਹੜਾ ਪੂਰੇ ਸਤਿਗੁਰੂ ਦੀ ਸ਼ਰਨ ਦੇ ਵਿੱਚ ਆ ਗਿਆ, ਉਹ ਆਤਮਿਕ ਜੀਵਨ ਦੇ ਵਿੱਚ ਰਸਤੇ ਦੇ ਵਿੱਚ ਆਉਣ ਵਾਲੀਆਂ ਰੁਕਾਵਟਾਂ ਤੋਂ ਬਚ ਜਾਂਦੇ ਹੈਗੇ। ਉਹ ਸੰਸਾਰ ਰੂਪੀ ਸਾਗਰ ਤੋਂ ਸਾਧ ਸੰਗਤ ਜੀ ਤਰ ਜਾਂਦੇ ਆ, ਪਾਰ ਹੋ ਜਾਂਦੇ ਆ, ਉਹਨਾਂ ਦਾ ਭਲਾ ਹੋ ਜਾਂਦਾ ਹੈ। ਤੇ ਜਿਹੜੇ ਸਤਿਗੁਰੂ ਦੀ ਸ਼ਰਨ ਚ ਨਹੀਂ ਆਉਂਦੇ, ਸੰਸਾਰ ਦੀ ਸ਼ਰਨ ਚ ਆਉਂਦੇ ਆ, ਉਹ ਸੰਸਾਰ ਰੂਪੀ ਸਮੁੰਦਰ ਦੇ ਵਿੱਚ ਡੁੱਬ ਜਾਂਦੇ ਆ। ਜਾ ਕੀ ਸੇਵ ਨ ਬਿਰਥੀ ਜਾਈ। ਜਿਸ ਮਨੁੱਖ ਨੇ ਪੂਰੇ ਗੁਰੂ ਦੀ ਸੇਵਾ ਕੀਤੀ ਹੈ, ਉਹਦੀ ਸੇਵਾ ਕਦੀ ਵੀ ਖਾਲੀ ਨਹੀਂ ਜਾਂਦੀ। ਇੱਕ ਤਿਲ ਨਹੀਂ ਭੰਨੈ ਘਾਲੈ ਜੀਉ, ਇੱਕ ਤ੍ਰਿਣ ਮਾਤਰ ਵੀ ਵਿਅਰਥ ਨਹੀਂ ਜਾਂਦੀ ਪਰਮੇਸ਼ਵਰ ਪਰਮਾਤਮਾ ਦੇ ਪਾਸੇ ਕੀਤੀ ਘਾਲਣਾ। ਸੰਸਾਰ ਦੇ ਲਈ ਜਿੰਨਾ ਮਰਜ਼ੀ ਕਰ ਲਓ, ਸਭ ਵਿਅਰਥ ਚਲੇ ਜਾਏਗਾ। ਰਹਾਉ, ਠਹਿਰਾਓ ਦੇ ਕੇ ਮਹਾਰਾਜ ਬਚਨ ਕਰਦੇ ਹਨ। ਘਰ ਮੈਂ ਸੁਖ ਬਾਹਰ ਪੁਨ ਸੁਖਾ, ਪ੍ਰਭ ਆਪਣੇ ਭਏ ਦਇਆਲਾ। ਜਦੋਂ ਗੁਰ ਪਰਮੇਸ਼ਰ ਦੀ ਕਿਰਪਾ ਹੋ ਜਾਵੇ, ਜਦੋਂ ਗੁਰ ਪਰਮੇਸ਼ਰ ਦਿਆਲੂ ਕਿਰਪਾਲੂ ਹੋ ਜਾਣ, ਫਿਰ ਮਨੁੱਖ ਭਾਵੇਂ ਹਿਰਦੇ ਕਰਕੇ ਹੈ, ਭਾਵੇਂ ਸਰੀਰ ਕਰਕੇ ਹੈ, ਭਾਵੇਂ ਧਰਮ ਕਰਕੇ ਹੈ, ਭਾਵੇਂ ਸੰਸਾਰ ਕਰਕੇ ਹੈਗੀ, ਸਦਾ ਸੁਖ ਰਹੇਗਾ। ਉਹਨੂੰ ਪੀਸ ਆਫ ਮਾਈਂਡ ਕਦੀ ਵੀ ਖਤਮ ਨਹੀਂ ਹੋਏਗਾ। ਜਿਹਦੇ ਉੱਤੇ ਗੁਰ ਪਰਮੇਸ਼ਰ ਦੀ ਕਿਰਪਾ ਨਹੀਂ ਹੈਗੀ, ਗੁਸਤਾਖੀ ਮਾਫ ਕਰਨਾ, ਭਾਵੇਂ ਉਹ harmandar sahib ਦੇ ਅੰਦਰ ਵੀ ਜਾ ਕੇ ਕਿਉਂ ਨਾ ਬਹਿ ਜਾਵੇ, ਉਹਨੂੰ ਸ਼ਾਂਤੀ ਨਹੀਂ ਮਿਲਣੀ ਹੈਗੀ। ਭਾਵੇਂ ਸਾਧ ਸੰਗਤ ਜੀ ਸ਼੍ਰੀ ਅਕਾਲ ਤਖਤ ਸਾਹਿਬ ਤੇ ਕਿਉਂ ਨਾ ਚਲੇ ਜਾਵੇ, ਉਹਨੂੰ ਮਨ ਦੀ ਸ਼ਾਂਤੀ ਨਹੀਂ ਮਿਲਣੀ, ਬਹੁਤਿਆਂ ਨੂੰ ਨਹੀਂ ਮਿਲ ਰਹੀ। ਕਿਉਂ? ਗੁਰ ਪਰਮੇਸ਼ਰ ਦਿਆਲੂ ਨਹੀਂ ਹੈਗੇ। ਹੁਣ ਗੁਰ ਪਰਮੇਸ਼ਰ ਕਿਉਂ ਨਹੀਂ ਦਿਆਲੂ? ਕਿਉਂਕਿ ਗੁਰ ਪਰਮੇਸ਼ਰ ਦੀ ਸ਼ਰਨ ਵਿੱਚ ਨਹੀਂ ਬੰਦਾ ਗਿਆ ਹੈਗਾ। ਪੀਰ ਬੁੱਧੂ ਸ਼ਾਹ ਬਹੁਤ ਸੁੱਖ ਹੈ, ਬਹੁਤ ਆਨੰਦ ਹੈ ਜੀਵਨ ਦਾ। ਕਿਉਂ? ਪੀਰ ਬੁੱਧੂ ਸ਼ਾਹ ਕਹਿੰਦਾ, ਮਹਾਰਾਜ ਜਿਸ ਪਰਮਾਤਮਾ ਨੂੰ ਮੈਂ ਬਾਹਰ ਲੱਭਦਾ ਫਿਰਦਾ ਸੀ, ਉਹ ਪਰਮਾਤਮਾ ਦੀ ਪ੍ਰਾਪਤੀ ਮੇਰੇ ਅੰਦਰ ਹੀ ਹੋ ਗਈ ਤੁਹਾਡੀ ਕਿਰਪਾ ਸਦਕਾ। ਜਿਸ ਪਰਮੇਸ਼ਵਰ ਪਰਮਾਤਮਾ ਨੂੰ ਮੈਂ ਅਲੱਗ ਸਮਝਦਾ ਸੀ, ਤੁਹਾਡੀ ਕਿਰਪਾ ਸਦਕਾ ਮੈਨੂੰ ਪਤਾ ਲੱਗਿਆ, ਸੋ ਪ੍ਰਭ ਭਿੰਨ ਨਾਹੀ, ਸੋ ਪ੍ਰਭ ਤੂੰ ਹੈ। ਕਿ ਬੁੱਧੂ ਸ਼ਾਹ ਉਹ ਪਰਮਾਤਮਾ ਤੂੰ ਹੀ ਹੈ, ਤੇਰੇ ਤੋਂ ਇਲਾਵਾ ਕੋਈ ਨਹੀਂ ਹੈਗਾ। ਪੜ੍ਹਨ ਸੁਣਨ ਦੇ ਨਾਲ ਨਹੀਂ ਕੁਝ ਬਣਨਾ ਜਦੋਂ ਤੱਕ ਸਾਧ ਸੰਗਤ ਜੀ ਕਮਾਈ ਨਹੀਂ ਕੀਤੀ ਜਾਏਗੀ।
ਹੁਣ ਮਹਾਰਾਜ ਆਨੰਦ ਹੀ ਆਨੰਦ ਹੈ। ਅੱਖਾਂ ਬੰਦ ਕਰਦਾ ਤਾਂ ਵੀ ਪਰਮਾਨੰਦ ਪਰਮੇਸ਼ਰ ਹੈ, ਅੱਖਾਂ ਖੋਲਦਾ ਤਾਂ ਵੀ, ਅਗਰ ਸਿਮਰਨ ਕਰਦਾ ਤਾਂ ਵੀ ਪਰਮੇਸ਼ਰ ਹੈ, ਅਗਰ ਸਿਮਰਨ ਨਹੀਂ ਕਰਦਾ ਤਾਂ ਵੀ ਪਰਮੇਸ਼ਰ ਹੈ। ਪਤਾ ਸਾਰੇ ਪਰਮਾਤਮਾ। ਇਹਨੂੰ ਕਹਿੰਦੇ ਘਰ ਮੈਂ ਸੂਖ ਬਾਹਰ ਫੁਨ ਸੂਖਾ। ਨਾਨਕ ਬਿਗਨ ਨ ਲਾਗੈ ਕੋ, ਮੇਰਾ ਪ੍ਰਭ ਹੋਆ ਕਿਰਪਾਲਾ। ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਸਮੁੱਚੀ ਸਿੱਖ ਸੰਗਤ ਤਾਈਂ ਇਹ ਬਚਨ ਕਰਦੇ ਹਨ ਅੰਤਿਮ ਪੰਕਤੀ ਦੇ ਵਿੱਚ ਕਿ ਉਸ ਮਨੁੱਖ ਦੇ ਜੀਵਨ ਦੇ ਵਿੱਚ, ਜ਼ਿੰਦਗੀ ਦੇ ਵਿੱਚ ਕੋਈ ਰੁਕਾਵਟ ਨਹੀਂ ਆਉਂਦੀ ਜਿਹਦੇ ਉੱਤੇ ਉਹ ਅਕਾਲ ਪੁਰਖ ਪਾਰਬ੍ਰਹਮ ਪਰਮੇਸ਼ਵਰ ਪਰਮਾਤਮਾ ਅੱਲਾ ਖੁਦਾ ਪਾਕ ਕਿਰਪਾ ਕਰਦਾ, ਕਿਰਪਾਲੂ ਹੁੰਦਾ ਹੈਗਾ। ਹੁਣ ਜਿਹਨੂੰ ਪਰਮੇਸ਼ਵਰ ਪਰਮਾਤਮਾ ਦੀ ਰਹਿਮਤ ਪ੍ਰਾਪਤ ਹੋ ਗਈ, ਰੁਕਾਵਟ ਉਹਨੂੰ ਕਿਵੇਂ ਪ੍ਰਾਪਤ ਹੋ ਸਕਦੀ ਦੱਸੋ? ਜਿਹਦੇ ਵੱਲ ਖੁਦ ਪਰਮਾਤਮਾ ਸਾਧ ਸੰਗਤ ਜੀ ਖੜ ਜੇ, ਉਹਦਾ ਵਾਲ ਨਹੀਂ ਵਿੰਗਾ ਹੁੰਦਾਗਾ। ਵਿੱਚ ਕਰਤਾ ਪੁਰਖ ਖਲੋਆ ਵਾਲ ਨਾ ਵਿੰਗਾ ਹੋਆ, ਉਹਦਾ ਕੋਈ ਕੁਝ ਨਹੀਂ ਵਿਗਾੜ ਸਕਦਾ, ਕਿਉਂਕਿ ਰੱਬ ਜੀ ਨਿਰੰਕਾਰ ਜੀ ਉਹਦੇ ਨਾਲ ਨੇ, ਉਹਦੇ ਅੰਗ ਸੰਗ ਨੇਗੇ। ਜਦੋਂ ਪਰਮੇਸ਼ਵਰ ਪਰਮਾਤਮਾ ਨਾਲ ਹੈ ਫਿਰ ਕੋਈ ਦੁੱਖ ਨਹੀਂ, ਕੋਈ ਫਿਕਰ ਨਹੀਂ, ਕੋਈ ਚਿੰਤਾ ਨਹੀਂ। ਪ੍ਰਹਿਲਾਦ ਦਾ ਕੋਈ ਬਾਲ ਵਿੰਗਾ ਨਹੀਂ ਕਰ ਸਕਿਆਗਾ, ਨਹੀਂ ਬਾਲ ਵਿੰਗਾ ਕਰ ਸਕਿਆ ਕੋਈ ਬਾਬਾ ਕਬੀਰ ਦਾ, ਰਵਿਦਾਸ ਦਾ, ਨਾਮਦੇਵ ਦਾ, ਕਿਉਂਕਿ ਪਰਮਾਤਮਾ ਦਿਆਲੂ ਕਿਰਪਾਲੂ ਸੀਗਾ। ਸੋ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਬਚਨ ਕਰਦੇ ਹਨ, ਸੰਗਤ ਜੀ ਅਗਰ ਸਦਾ ਸੁੱਖ ਚਾਹੀਦਾ ਤੇ ਪਰਮੇਸ਼ਵਰ ਪਰਮਾਤਮਾ ਨਾਲ ਜੁੜੋ। ਸਰੀਰ ਕਰਕੇ ਸੰਸਾਰ ਦੇ ਕੰਮ ਕਰੋ, ਡਿਊਟੀਆਂ ਪੂਰੀਆਂ ਕਰੋ, ਕੋਈ ਪ੍ਰੋਬਲਮ ਨਹੀਂ, ਪਰ ਸੁਰਤ ਕਰਕੇ ਹਮੇਸ਼ਾ ਪਰਮਾਤਮਾ ਦੇ ਨਾਲ ਜੁੜ ਜਾਓ, ਤੁਹਾਨੂੰ ਸਦਾ ਸੁੱਖ ਮਿਲੇਗਾ। ਤੁਹਾਡੇ ਦੁੱਖਾਂ ਦਾ ਨਾਸ ਗੁਰ ਪਰਮੇਸ਼ਰ ਦੀ ਕਿਰਪਾ ਸਦਕਾ ਆਪ ਹੀ ਹੋ ਜਾਏਗਾ। ਸੋ ਸਾਧ ਸੰਗਤ ਜੀ, ਇੰਨੀ ਕੁ ਸੇਵਾ ਪ੍ਰਵਾਨ ਕਰ ਲੈਣਾ, ਕਿਰਪਾ ਕਰਨਾ। ਆਪ ਜੀ ਕਥਾ ਸੁਣ ਕੇ ਲਾਹਾ ਲੈ ਲਿਆ, ਬਾਕੀ ਸੰਗਤ ਲਾਹਾ ਲੈ ਸਕੇ ਇਹਦੇ ਲਈ ਇਹ ਕਥਾ ਬਾਕੀ ਸੰਗਤਾਂ ਤੱਕ ਪਹੁੰਚਣੀ ਜ਼ਰੂਰੀ ਹੈ ਯੂਟਿਊਬ ਚੈਨਲ ਮਾਧਿਅਮ ਦੁਆਰਾ। ਉਹ ਤਾਂ ਹੀ ਪਹੁੰਚੇਗੀ ਜੇ ਆਪ ਸਰਬੱਤ ਸੰਗਤ ਕਥਾ ਸੁਣ ਕੇ ਇੱਕ ਲਾਈਕ ਵਾਲਾ ਬਟਨ ਦੱਬੋਗੇ ਤੇ ਕਮੈਂਟ ਬਾਕਸ ਵਿੱਚ ਵਾਹਿਗੁਰੂ ਸ਼ਬਦ ਦਸ ਗੁਰੂ ਸਾਹਿਬਾਨਾਂ ਦੇ ਨਾਮ ਲਿਖਣ ਦੀ ਕਿਰਪਾਲਤਾ ਕਰਨੀ। ਤੁਹਾਡੀ ਇਹੀ ਸੇਵਾ ਹੈ, ਕਿਰਪਾ ਕਰਕੇ ਸੇਵਾ ਨਿਭਾਉਣ ਦੀ ਕਿਰਪਾਲਤਾ ਕਰਨਾ। ਵਾਹਿਗੁਰੂ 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 ਵਾਹਿਗੁਰੂ।